ਸਮਾਂ ਹੱਥ ਨਹੀਂ ਆਉਂਦਾ, ਬਾਅਦ ਦੇ ਵਿੱਚ ਸਿਰਫ ਪਛਤਾਉਣਾ ਪੈਂਦਾ ਹੈ।
ਮੈਂ ਭੁੱਲ ਗਇਓ ਕਹੇ ਸੁਚਨੰਦ।
ਕਹਿੰਦੇ ਵਜ਼ੀਰ ਖਾਨ ਨੇ ਸਲਾਹ ਕਰ ਲਈ ਸੀ ਕਿ ਇਹ ਹਾਂ ਦਾ ਨਾਅਰੇ ਵੱਜ ਰਹੇ ਸਨ ਵੀ ਮੈਂ ਬੱਚਿਆਂ ਨੂੰ ਛੱਡ ਦੇਵਾਂ। ਪਰ ਖਾਲਸਾ ਜੀ, ਇਹ ਜਿਹੜਾ ਬੇਈਮਾਨ ਸੁੱਚਾ ਨੰਦ, ਭਾਵ ਜਿਸ ਨੂੰ ਖਾਲਸਾ ਝੂਠਾ ਨੰਦ ਕਹਿੰਦਾ ਹੈ, ਇਹ ਕਹਿਣ ਲੱਗਿਆ, ਕਹਿੰਦਾ ਇਹ ਜ਼ਹਿਰੀਲੇ ਸੱਪ ਨੇ, ਅੱਗੇ ਹੀ ਇੱਕ ਕਾਲਾ ਨਾਗ ਤੇਰੇ ਤੋਂ ਸੂਤ ਨਹੀਂ ਆ ਰਿਹਾ। ਭਾਵ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲ ਇਹ ਇਸ਼ਾਰਾ ਕਰਕੇ ਬਲਦੀ 'ਚ ਤੇਲ ਪਾ ਕੇ ਮਹਾਰਾਜ ਨੂੰ ਮਾੜੇ ਬਚਨ ਬੋਲਦਾ। ਕਹਿੰਦਾ ਇਹ ਚਾਰ ਪੁੱਤਰ ਹੋਰ ਨੇ, ਇਹਨਾਂ ਨੂੰ ਕੌਣ ਸਾਂਭੇਗਾ? ਇਹ ਤੁਹਾਡੀ ਸ਼ਾਹੀ ਗਵਾ ਦੇਣਗੇ। ਇਹ ਸੂਲਾਂ ਦੇ ਜਿਹੜੇ ਨਾ, ਇਹ ਸੂਲਾਂ ਜੰਮਦੀਆਂ ਸੂਲਾਂ ਦੇ ਮੂੰਹ ਬੜੇ ਤਿੱਖੇ ਹੁੰਦੇ ਖਾਲਸਾ ਜੀ। ਉਹ ਇਹ ਬਲਦੀ ਦੇ ਵਿੱਚ ਤੇਲ ਪਾਈ ਗਿਆ, ਉਹਨੇ ਕ੍ਰੋਧ ਚੜ੍ਹਾਈ ਗਿਆ ਉਸ ਨੂੰ। ਇਹ ਝੂਠਾ ਨੰਦ ਕਹਿੰਦਾ ਮੈਂ ਭੁੱਲ ਗਿਆ ਸੀ।
ਭਏ ਭਾਗ ਤਬ ਮੇਰੇ ਮੰਦੈ।
ਹਾਂ, ਕਹਿੰਦਾ ਮੇਰੇ ਭਾਗ ਮੰਦੇ ਹੋ ਗਏ ਸੀ, ਮੈਥੋਂ ਪਰ ਪਾਪ ਕਰਵਾ ਦਿੱਤਾ ਇਸ ਦੁਸ਼ਟ ਨੇ।
ਤਬ ਇਕ ਛਲੀਏ ਵਜ਼ੀਰੈ ਕਹਿਓ।
ਖਾਲਸਾ ਜੀ, ਇੱਕ ਬੜਾ ਭਾਰੀ ਛਲ ਕਰਨ ਵਾਲਾ ਛਲੀਆ ਵਜੀਦ ਖਾਨ ਕੋਲੇ ਰਹਿੰਦਾ ਸੀ। ਕਹਿੰਦਾ ਉਸ ਨੇ ਛਲੀਏ ਨੇ ਕਹਿਣ ਲੱਗਿਆ ਵਜੀਦ ਖਾਨ ਨੂੰ।
ਛਲ ਕਰ ਮਾਰੋ ਬੰਦੈ ਅਹਿਓ।
ਕਹਿੰਦਾ ਤੁਸੀਂ ਕਿਉਂ ਫਿਕਰ ਕਰਦੇ ਹੋ ਨਵਾਬ ਸਾਹਿਬ, ਮੈਂ ਛਲ ਕਰਕੇ, ਮੇਰੀ ਡਿਊਟੀ ਲਾਓ, ਮੈਂ ਬੰਦੇ ਬਹਾਦਰ ਨੂੰ ਮਾਰ ਲਵਾਂਗਾ।
1000 ਸਿਪਾਹੀ ਮੈਂ ਲੈ ਜਾਊਂ।
ਕਹਿੰਦਾ 1000 ਸਿਪਾਹੀਆਂ ਦੀ ਮੈਨੂੰ ਫੌਜ ਦੇਣਾ ਕਰੋ।
ਸੋ ਬੰਦੇ ਕੇ ਸਾਥ ਰਲਾਊਂ।
ਕਹਿੰਦਾ ਮੈਂ ਜਾ ਕੇ ਨਾ ਬੰਦਾ ਸਿੰਘ ਬਹਾਦਰ ਜੀ ਕੋਲੇ ਹਾਜ਼ਰ ਹੋ ਜਾਵਾਂਗਾ। ਮੈਂ ਜਾ ਕੇ ਕਹਾਂਗਾ ਕਿ ਮੈਨੂੰ ਵਜੀਦ ਖਾਨ ਨੇ ਕੱਢ ਦਿੱਤਾ ਹੈ, ਮੈਨੂੰ ਤੂੰ ਆਪਣੀ ਫੌਜ ਦੇ ਵਿੱਚ ਰੱਖ ਲੈ। ਜਦੋਂ ਉਹਨੇ ਮੈਨੂੰ ਰੱਖ ਲਿਆ ਨਾ, ਕਹਿੰਦਾ ਉਦੋਂ ਡੰਗ ਚਲਾਊਂਗਾ ਮੈਂ, ਜਦੋਂ ਐਨ ਜੰਗ ਸਿਰੇ ਤੇ ਆ ਗਿਆ। ਇਉਂ ਵਜੀਦੇ ਨਾਲ ਸਲਾਹ ਕੀਤੀ ਇਸ ਠੱਗ ਨੇ।
ਜਬ ਆਏ ਪਰਹੈ ਗਾਢ ਲਰਾਈ।
ਹਾਂ, ਕਹਿੰਦੇ ਜਦੋਂ ਗਹਿ ਗੱਚ ਜੰਗ ਹੋ ਰਿਹਾ ਹੋਵੇਗਾ, ਜਦੋਂ ਆਪਣਾ ਪਰਾਇਆ ਸੁੱਝੇ ਨਾ ਕੋਈ ਜੰਗ ਦੇ ਵਿੱਚ, ਜਦੋਂ ਐਸਾ ਸਮਾਂ ਹੋਵੇਗਾ।
ਤਿਹੋਂ ਲੂਟ ਮੈਂ ਬੀਚੇ ਮਚਾਈ।
ਉਦੋਂ ਕਹਿੰਦਾ ਉਹਦੀ ਫੌਜ ਦੇ ਵਿੱਚ ਹੋਵਾਂਗਾ, ਫੌਜ ਦੇ ਵਿੱਚ ਲੁੱਟ ਪਵਾ ਦੇਵਾਂਗਾ, ਵਿੱਚ ਹੀ ਖੋਹਾ ਖੁਆਈ ਕਰਾ ਦੇਵਾਂਗਾ, ਹੱਲਾ ਕਰਕੇ ਰੌਲਾ ਪਵਾ ਦੇਵਾਂਗਾ।
ਫਿਰ ਬੰਦੈ ਫੜ ਲੈਗੋ ਫਕੀਰ।
ਕਹਿੰਦੇ ਤੁਸੀਂ ਐਵੇਂ ਡਰੀ ਜਾਂਦੇ ਹੋ ਨਵਾਬ ਸਾਹਿਬ, ਇਹ ਜਿਹੜਾ ਫਕੀਰ ਬੰਦਾ ਇਹਨੂੰ ਮੈਂ ਫੜ ਲਵਾਂਗਾ ਉਦੋਂ ਰੌਲਾ ਪਾ ਕੇ, ਇਸ ਕਰਕੇ ਇਸ ਨੂੰ ਕੈਦ ਕਰ ਲਵਾਂਗਾ।
ਤੋ ਤੁਮ ਤੇ ਵੱਡ ਲੇਉਗ ਜਗੀਰ।
ਕਹਿੰਦਾ ਨਵਾਬ ਸਾਹਿਬ, ਤੁਸੀਂ ਵੇਖਿਓ ਫਿਰ ਵੱਡੀਆਂ ਜਗੀਰਾਂ ਲੈਣੀਆਂ ਮੈਂ, ਵੱਡੇ ਇਨਾਮ ਲੈਣੇ ਆ ਮੈਂ ਤੁਹਾਡੇ ਤੋਂ।
ਵਹੀ ਵਜ਼ੀਰੈ ਲੀਨੀ ਮਾਨ।
ਹਾਂ, ਖਾਲਸਾ ਜੀ, ਜਿਹੜੀਆਂ ਮਿੱਠੀਆਂ ਮਿੱਠੀਆਂ ਲੋਰੀਆਂ ਇਹਨੇ ਸੁਣਾਈਆਂ ਨਾ, ਕਹਿੰਦਾ ਵਜੀਦ ਖਾਨ ਕਹਿੰਦਾ ਠੀਕ ਹੈ, ਠੀਕ ਹੈ, ਹੁਣ ਤਾਂ ਠੀਕ ਹੈ, ਜਾਨ ਬਚ ਗਈ ਮੇਰੀ।
ਕਹਿੰਦਾ ਮੈਨੂੰ ਬਚਾਅ ਦਾ ਕੋਈ ਰਾਹ ਨਹੀਂ ਸੁੱਝ ਰਿਹਾ ਸੀ। ਜਦੋਂ ਇਹ ਠੱਗ ਨੇ, ਛਲੀਏ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਕਹਿੰਦੇ ਹੌਸਲਾ ਮਿਲ ਗਿਆ ਇਹਨੂੰ ਥੋੜ੍ਹਾ ਜਿਹਾ ਵਜੀਦ ਖਾਨ ਨੂੰ। ਉਹ ਗੱਲ ਝੱਟ ਹੀ ਮੰਨ ਲਈ। ਕਹਿੰਦਾ ਠੀਕ ਹੈ, ਬੇਫਿਕਰ ਹੋ ਜਾ, ਜਾ ਤੂੰ ਕਰ ਜਿਹੜਾ ਕਾਰਜ ਕਰਨਾ ਹੈ।
ਦਰਬ ਖਰਚ ਕਉ ਦੀਨੀ ਆਨ।
ਹਾਂ, ਖਜ਼ਾਨੇ ਵਿੱਚੋਂ ਧਨ ਲਿਆ ਕੇ ਦਿੱਤਾ। ਲੈ, ਕਹਿੰਦੇ ਲੈ ਜਾ, ਜਿੰਨਾ ਮਰਜ਼ੀ ਲੈ ਜਾ, ਸਿਪਾਹੀ ਵੀ ਲੈ ਜਾ, ਜਾ ਕੇ ਜ਼ਰੂਰ ਛਲ ਕਰ ਉਹਨਾਂ ਦੇ ਨਾਲ।
ਬੰਦੇ ਮਾਰ ਆਵੇ ਮੋਹਿ ਬਾਹਿ।
ਕਹਿੰਦਾ ਜੇ ਤੂੰ ਵਜੀਦਾ ਖਾਨ ਇੰਨਾ ਡਰ ਗਿਆ ਖਾਲਸਾ ਜੀ, ਇਹ ਨਹੀਂ ਕਹਿੰਦਾ ਵੀ ਜਿਉਂਦੇ ਨੂੰ ਲੈ ਕੇ ਆਈਂ ਮੇਰੇ ਕੋਲੇ ਫੜ ਕੇ ਉਹਨੂੰ ਗ੍ਰਿਫਤਾਰ ਕਰਕੇ, ਕਿਉਂਕਿ ਇਸ ਨੂੰ ਡਰ ਸੀਗਾ ਵੀ ਜੇ ਮੈਂ ਬੰਦੇ ਸਿੰਘ ਬਹਾਦਰ ਦਰਸ਼ਨ ਹੀ ਕਰ ਲਏ ਨਾ, ਕਿਤੇ ਮੇਰੀ ਜਾਨ ਨਾ ਨਿਕਲ ਜਾਵੇ, ਮੇਰੇ ਪ੍ਰਾਣ ਨਾ ਨਿਕਲ ਜਾਣ। ਇਤਨਾ ਡਰਿਆ ਪਿਆ ਸੀ। ਛਲੀਏ ਨੂੰ ਕਹਿਣ ਲੱਗਾ, ਜੇ ਤੂੰ ਬੰਦਾ ਸਿੰਘ ਬਹਾਦਰ ਨੂੰ ਮਾਰ ਕੇ ਮੇਰੇ ਕੋਲੇ ਆ ਜਾਏ,
ਦੇਉਗ ਵੱਡ ਜਗੀਰ ਦਿਵਾਇ।
ਮੈਂ ਬਾਦਸ਼ਾਹ ਦੇ ਕੋਲੇ ਨਾ ਫਿਰ ਸਿਫਾਰਸ਼ ਕਰਕੇ ਤੈਨੂੰ ਬੜੀਆਂ ਭਾਰੀਆਂ ਵੱਡੀਆਂ ਜਗੀਰਾਂ ਦਵਾ ਦੇਵਾਂਗਾ।
ਦੋਹਰਾ। ਸੋ ਭਜ ਬੰਦੈ ਆ ਮਿਲਿਓ, ਕਹੈ ਆਇਓ ਹਿੰਦੂ ਮੈਂ ਜਾਣ।
ਹਾਂ, ਕਹਿੰਦਾ ਇਸੇ ਤਰ੍ਹਾਂ ਹੀ ਕਰਨਾ ਕੀਤਾ ਇਸ ਰੰਗੜ ਨੇ, ਕਿਉਂਕਿ ਖਾਲਸਾ ਜੀ ਇਹ ਜਾ ਕੇ ਕਹਿਣ ਲੱਗਿਆ, ਆਪਣੇ 1000 ਸਿਪਾਹੀ ਨਾਲ ਲੈ ਗਿਆ ਕਿ ਮੈਂ ਤਾਂ ਹਿੰਦੂ ਸਮਝ ਕੇ ਤੁਹਾਡੇ ਕੋਲੇ ਆ ਗਿਆ। ਮੈਂ ਸਮਝਿਆ ਵੀ ਮੇਰਾ ਵੀ ਫਰਜ਼ ਬਣਦਾ ਹੈ, ਮੈਂ ਜਾ ਕੇ ਆਪਣੇ ਹਿੰਦੂ ਭਰਾ ਦਾ ਸਾਥ ਦੇਵਾਂ। ਇਧਰੋਂ ਤੁਸੀਂ ਆਏ ਹੋ, ਗੁਰਾਂ ਨੇ ਭੇਜਿਆ ਹੈ ਤੁਹਾਨੂੰ, ਇਧਰੋਂ ਮੈਂ ਆਇਆ ਹਾਂ, ਸੇਵਾ ਵਿੱਚ ਹਾਜ਼ਰ ਹੋਇਆ ਹਾਂ, ਮੈਨੂੰ ਵੀ ਸੇਵਾ ਵਿੱਚ ਲਾ ਲਓ। ਇਉਂ ਛਲੀਏ ਨੇ ਜਾ ਕੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਬੰਦੇ ਬਹਾਦਰ ਕੋਲੇ ਪਹੁੰਚ ਗਿਆ ਹੈ।
ਰੰਗੜ ਬੇਈਮਾਨ ਥੋ, ਸੋ ਉਨ ਲਿਓ ਪਛਾਣ।
ਇਹ ਰੰਗੜ ਜਿਹੜਾ ਬੇਈਮਾਨ ਸੀ, ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਸ ਨੂੰ ਪਛਾਣ ਲਿਆ ਤੇ ਮੂੰਹ ਤੇ ਹੀ ਕਹਿ ਦਿੱਤਾ ਵੀ ਤੂੰ ਖੋਟਾ ਲੱਗਦਾ, ਤੂੰ ਮੈਨੂੰ ਚੋਰ ਲੱਗਦਾ, ਤੂੰ ਇਹ ਕਹਿ ਤਾਂ ਰਿਹਾ ਵੀ ਮੈਂ ਹਿੰਦੂ ਹਾਂ, ਪਰ ਇਹ ਤੂੰ ਝੂਠ ਬੋਲ ਰਿਹਾ। ਬੰਦੇ ਬਹਾਦਰ ਨੇ ਪਛਾਣ ਲਿਆ ਇਸ ਨੂੰ।
ਤਬ ਬੰਦੈ ਉਸ ਕੋ ਕਹਿਓ, ਤੁਮ ਦਿਲ ਸਾਬਤ ਨਾਹਿ।
ਤਾਂ ਬੰਦਾ ਸਿੰਘ ਬਹਾਦਰ ਨੇ ਉਹਦੇ ਮੂੰਹ ਤੇ ਕਹਿ ਦਿੱਤਾ ਵੀ ਤੇਰਾ ਜਿਹੜਾ ਦਿਲ ਹੈ ਸਾਬਤ ਨਹੀਂ, ਭਾਵ ਕਿ ਤੂੰ ਬੇਈਮਾਨ ਹੈ, ਬੇਈਮਾਨ ਹੈ, ਤੂੰ ਅੰਦਰੋਂ ਠੱਗ ਪ੍ਰਤੀਤ ਲੱਗਦਾ ਹੈ, ਪਰ ਚੰਗਾ ਤੇਰੀ ਮਰਜ਼ੀ ਹੈ।
ਜੋ ਤੂੰ ਕਰੈ ਸੋ ਪਾਇ ਹੈ, ਹਮ ਤੁਮ ਫੇਰਤ ਨਾਹਿ।
ਬੰਦਾ ਸਿੰਘ ਬਹਾਦਰ ਜੀ ਕਹਿਣ ਲੱਗੇ, ਮੈਂ ਤੈਨੂੰ ਵਾਪਸ ਨਹੀਂ ਭੇਜਦਾ। ਜੇ ਤੂੰ ਮੈਨੂੰ ਧਰਮ ਦਾ ਵਾਸਤਾ ਪਾਉਂਦਾ ਨਾ ਕਿ ਤੁਸੀਂ ਵੀ ਮਹਾਰਾਜ ਹਿੰਦੂ ਹੋ, ਅਸੀਂ ਵੀ ਹਿੰਦੂ ਹਾਂ ਤੇ ਸਾਡਾ ਧਰਮ ਇੱਕ ਹੈ, ਮੈਂ ਵੀ ਸੇਵਾ ਕਰਨ ਵਾਸਤੇ ਆਇਆ, ਮੈਨੂੰ ਵਜੀਦੇ ਨੇ ਕੱਢ ਦਿੱਤਾ। ਕਹਿੰਦੇ ਅਸੀਂ ਤੈਨੂੰ ਵਾਪਸ ਨਹੀਂ ਭੇਜਦੇ, ਚਿੰਤਾ ਨਾ ਕਰ, ਪਰ ਜੋ ਤੂੰ ਕਰੇਗਾ ਨਾ, ਜੋ ਤੂੰ ਕਰੈ ਸੋ ਪਾਏ ਹੈ, ਜੋ ਤੂੰ ਕਰੇਗਾ ਉਸੇ ਤਰ੍ਹਾਂ ਦਾ ਫਲ ਭੁਗਤ ਲਵੇਂਗਾ।
ਚੌਪਈ। ਤਬ ਬੰਦੈ ਖੀਸੇ ਹੱਥ ਪਾਇਓ।
ਫਿਰ ਬੰਦਾ ਸਿੰਘ ਬਹਾਦਰ ਦਾ ਜੋ ਨਿਯਮ ਸੀ, ਉਹਦੇ ਮੁਤਾਬਕ ਉਹਨਾਂ ਨੇ ਆਪਣੇ ਖੀਸੇ ਵਿੱਚ ਹੱਥ ਪਾਇਆ।
ਕਈ ਮੁਠੀ ਦਈ ਮੋਹਰ ਫੜਾਇਓ।
ਕਿਉਂਕਿ ਖਾਲਸਾ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੇ ਕੋਈ ਵੀ ਦਰਸ਼ਨਾਂ ਨੂੰ ਆਉਂਦਾ ਸੀ ਨਾ, ਕੋਈ ਗਰੀਬ ਤੋਂ ਗਰੀਬ ਵੀ ਆਉਂਦਾ ਸੀ, ਤਾਂ ਬੰਦਾ ਸਿੰਘ ਬਹਾਦਰ ਜੀ ਉਹਨੂੰ ਜ਼ਰੂਰ ਮਾਇਆ ਭਾਵ ਇੱਕ ਮੋਹਰ ਜ਼ਰੂਰ ਦਿਆ ਕਰਦੇ ਸਨ। ਪਰ ਇਹ ਫੌਜ ਨਾਲ ਲੈ ਕੇ ਆਇਆ ਹੈ, ਇਸ ਕਰਕੇ ਬੰਦਾ ਸਿੰਘ ਬਹਾਦਰ ਨੇ ਮੁੱਠੀਆਂ ਭਰ ਕੇ ਇਸ ਨੂੰ ਕਿ ਲੈ ਸਾਡੇ ਵੱਲੋਂ ਲੰਗਰ ਛਕ, ਤੂੰ ਅੱਜ ਤੋਂ ਸਾਡਾ ਲੰਗਰ ਪਾਣੀ ਛਕਣਾ ਹੈ।
ਲੈ ਜੇਤੀ ਤੁਹਿ ਸਾਥ ਸਿਪਾਹੀ।
ਜਿੰਨੇ ਸਿਪਾਹੀ ਤੇਰੇ ਨਾਲ, ਉਹਨਾਂ ਦੀਆਂ ਵੀ ਮੋਹਰਾਂ ਲੈ ਜਾ। ਖੁੱਲ੍ਹਾ ਖਰਚ ਦਿੱਤਾ ਬੰਦਾ ਸਿੰਘ ਬਹਾਦਰ ਜੀ ਨੇ।
ਲੂਣ ਹਮਾਰੋ ਤੂੰ ਪੇਟ ਪਾਇ।
ਤੂੰ ਸਾਡਾ ਨਿਮਕ ਖਾ, ਕਹਿੰਦੇ, ਆ ਲੈ ਮੋਹਰਾਂ, ਤੇ ਜਿਤਨੇ ਤੇਰੇ ਨਾਲ ਸਿਪਾਹੀ ਨੇ ਉਹਨਾਂ ਦਾ ਵੀ ਖਰਚ ਲੈ ਜਾ। ਤੂੰ ਸਾਡਾ ਨਮਕ ਖਾ, ਆਪਦੇ ਪੇਟ ਵਿੱਚ ਪਾ, ਇਹ ਸਾਡੇ ਵੱਲੋਂ ਨਮਕ ਹਰਾਮ ਬਣੇਗਾ। ਬੰਦਾ ਸਿੰਘ ਬਹਾਦਰ ਜੀ ਨੇ ਕਿਹਾ ਵੀ ਇਹ ਨਮਕ ਹਰਾਮ ਹੈ, ਇਸ ਨੂੰ ਅਸੀਂ ਨਮਕ ਹਰਾਮ ਦਾ ਖਿਤਾਬ ਦੇਵਾਂਗੇ। ਇਉਂ ਬੰਦੇ ਬਹਾਦਰ ਨੇ ਕਿਹਾ ਵੀ ਤੂੰ ਸਾਡਾ ਲੰਗਰ ਖਾ, ਲੰਗਰ ਸਾਡੇ ਵੱਲੋਂ ਛਕ ਅੱਜ ਤੋਂ।
ਲੂਣ ਖਾਇ ਜੋ ਕਰੇ ਬੁਰਾਈ।
ਖਾਲਸਾ ਜੀ, ਇਹ ਆਮ ਕਰਕੇ ਹੈ ਵੀ ਜਿਹੜਾ ਕੋਈ ਲੂਣ ਖਾ ਕੇ ਬੁਰਾਈ ਕਰੇ ਨਾ, ਕਿਸੇ ਨਾਲ ਦੋਸਤੀ ਪਾ ਕੇ, ਕਿਸੇ ਨਾਲ ਰਹਿ ਕੇ, ਉਸ ਦੇ ਨਾਲ ਛਕ ਛਕਾ ਕਰਕੇ ਫਿਰ ਉਹਦਾ ਬੁਰਾ ਕਰੇ, ਉਸ ਨੂੰ ਬੜਾ ਭਾਰੀ ਡੰਡ ਮਿਲਦਾ ਹੈ ਖਾਲਸਾ ਜੀ, ਕਿਉਂਕਿ ਇਹ ਸਭ ਤੋਂ ਵੱਡਾ ਪਾਪ ਮੰਨਿਆ ਗਿਆ ਹੈ। ਕਿਸੇ ਨਾਲ ਰਹਿਣਾ, ਉਹਦੇ ਨਾਲ ਖਾਣਾ, ਉਹਦੇ ਨਾਲ ਪੀਣਾ, ਉਹਦੇ ਨਾਲ ਸਾਂਝ ਪਾ ਲੈਣੀ, ਫਿਰ ਉਸ ਦਾ ਹੀ ਘਾਤ ਕਰਨਾ, ਉਸ ਦਾ ਨੁਕਸਾਨ ਕਰਨਾ, ਉਸ ਦੇ ਨਾਲ ਯਾਰ ਮਾਰ ਕਰਨੀ, ਇਹ ਸਭ ਤੋਂ ਵੱਡਾ ਪਾਪ ਹੈ। ਤੇ ਕਹਿੰਦੇ ਖੁਦਾ ਵੱਲੋਂ ਇਹਦੀ ਬੜੀ ਭਾਰੀ ਸਜ਼ਾ ਮਿਲਦੀ ਹੈ।
ਮਰੈ ਤੁਰਤ ਸੋ ਬਿਨਹੀ ਆਈ।
ਕਹਿੰਦੇ ਉਹ ਬੇਈਮਾਨ, ਜਿਤਨੀਆਂ ਗਾਲਾਂ ਖਾਲਸਾ ਜੀ ਹਨ, ਸਾਰੀਆਂ ਇਹੋ ਜਿਹੇ ਬੰਦੇ ਨੂੰ ਲੱਗ ਜਾਂਦੀਆਂ ਨੇ। ਜਿੰਨੀਆਂ ਸੰਸਾਰ ਦੇ ਵਿੱਚ ਮਾੜੀਆਂ ਗਾਲਾਂ ਹਨ, ਜਿਤਨੀ ਬੁਰਿਆਈ ਹੈ, ਉਹ ਇਸ ਬੰਦੇ ਨੂੰ ਲੱਗਦੀ ਹੈ, ਇਸ ਤਰ੍ਹਾਂ ਦੇ ਬੰਦੇ ਨੂੰ ਜੋ ਇਹ ਕਰਮ ਕਮਾਉਂਦਾ ਹੈ। ਕਿਹੜਾ? ਕਿਸੇ ਦਾ ਖਾ ਕੇ ਲੂਣ ਹਰਾਮ ਕਰ ਦੇਵੇ। ਕਹਿੰਦੇ ਵੀ ਮਰਤੈ ਤੁਰਤ ਸੋ ਬਿਨਹੀ ਆਈ। ਕਹਿੰਦੇ ਭਾਵੇਂ ਉਹਦੀ ਮੌਤ ਨਾ ਵੀ ਆਈ ਹੋਵੇ, ਪਰ ਖੁਦਾ ਦੇ ਵੱਲੋਂ ਫਿਰ ਉਹਨੂੰ ਹੁਕਮ ਹੋ ਜਾਂਦਾ ਹੈ, ਉਹ ਬਿਨਾਂ ਆਈ ਮੌਤ ਛੇਤੀ ਮਰ ਜਾਂਦਾ ਹੈ, ਉਹਦੀ ਉਮਰ ਘਟ ਜਾਂਦੀ ਹੈ। ਕਿਉਂਕਿ ਖਾਲਸਾ ਜੀ, ਇਹ ਸਭ ਤੋਂ ਵੱਡਾ ਪਾਪ ਹੈ ਕਿਸੇ ਨਾਲ ਵਿਸ਼ਵਾਸਘਾਤ ਕਰਨਾ।
ਤਬ ਬੰਦੈ ਨੇ ਕੂਚ ਕਰਾਇਆ।
ਤਦੋਂ ਬੰਦੇ ਨੇ ਕੂਚ ਕਰ ਦਿੱਤਾ, ਜਦੋਂ ਇਹ ਨਾਲ ਮਿਲ ਗਿਆ।
ਮਾਰ ਬਨੂੜ ਆ ਡੇਰਾ ਲਾਇਆ।
ਸੰਧੋਰੇ ਤੋਂ ਚੱਲ ਕੇ ਬਨੂੜ ਸ਼ਹਿਰ ਮਾਰਿਆ ਹੈ, ਬਨੂੜ ਆ ਕੇ ਡੇਰਾ ਲਾਇਆ ਹੈ। ਖਾਲਸਾ ਜੀ, ਜਿਹੜਾ ਬਨੂੜ ਸ਼ਹਿਰ ਹੈ, ਇਹ ਪਟਿਆਲੇ ਤੋਂ ਚੰਡੀਗੜ੍ਹ ਰੋਡ ਤੇ ਰਾਜਪੁਰਾ ਲੰਘ ਕੇ ਆਉਂਦਾ ਹੈ। ਛੱਤ ਇੱਕ ਪਾਸੇ ਹੈ। ਕਹਿੰਦੇ ਇੱਥੇ ਆ ਕੇ ਡੇਰਾ ਲਾਇਆ ਬੰਦਾ ਸਿੰਘ ਬਹਾਦਰ ਜੀ ਨੇ।
ਹਿੰਦੂ ਭੀ ਉਸ ਲਏ ਬਚਾਇ।
ਕਹਿੰਦੇ ਜਦੋਂ ਇੱਥੋਂ ਹੱਲਾ ਬੋਲਿਆ ਹੈ, ਕਹਿੰਦੇ ਜਿਹੜੇ ਇੱਥੋਂ ਦੇ ਰਹਿਣ ਵਾਲੇ ਹਿੰਦੂ ਸਨ, ਉਹਨਾਂ ਨੂੰ ਬਚਾ ਲਿਆ ਹੈ। ਹਿੰਦੂਆਂ ਨੂੰ ਕੁਛ ਨਹੀਂ ਕਿਹਾ, ਤੁਰਕਾਂ ਨੂੰ ਮਾਰਨਾ ਕੀਤਾ ਹੈ।
ਮੁਸਲਮਾਨ ਚੁਨ ਦੀਨੇ ਘਾਇ।
ਜਿਹੜੇ ਮੁਸਲਮਾਨ ਕਹਿੰਦੇ ਖਾਲਸੇ ਨੇ ਚੁਣ ਚੁਣ ਕੇ ਮੌਤ ਦੇ ਘਾਟ ਉਤਾਰ ਦਿੱਤੇ ਹਨ।
ਸਿੰਘ ਮਝੈਲਨ ਲਿਓ ਬੁਲਾਇ।
ਕਹਿੰਦੇ ਇੱਥੇ ਚੱਲ ਕੇ ਜਿਹੜੇ ਮਝੈਲ ਸਿੰਘ ਸਨ, ਉਹਨਾਂ ਨੂੰ ਵੀ ਸੁਨੇਹਾ ਭੇਜ ਦਿੱਤਾ, ਹੁਕਮਨਾਮਾ ਲਿਖ ਕੇ ਭੇਜ ਦਿੱਤਾ। ਜਿਹੜੇ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਇਕੱਠੇ ਹੋਏ ਸਨ, ਉਹ ਉਡੀਕ ਰਹੇ ਸਨ ਕਦੋਂ ਹੁਕਮਨਾਮਾ ਆਵੇ, ਕਦੋਂ ਇੱਥੋਂ ਕੂਚ ਕਰੀਏ।
ਕਹਿਓ ਆਓ ਪਹਾੜਨ ਦਾਇ।
ਬੰਦਾ ਸਿੰਘ ਬਹਾਦਰ ਨੇ ਕਿਹਾ, ਮਝੈਲ ਸਿੰਘਾਂ ਨੂੰ ਹੁਕਮ ਭੇਜਿਆ ਖਾਲਸੇ ਨੂੰ ਕਿ ਖਾਲਸਾ ਜੀ, ਆਪ ਜੀ ਇਹ ਓਟ ਰੱਖ ਕੇ, ਪਹਾੜ ਦੀ ਓਟ ਰੱਖ ਕੇ, ਭਾਵ ਚੰਡੀਗੜ੍ਹ ਦੇ ਪਾਸੇ ਨੂੰ ਇੱਧਰ ਨੂੰ ਹੋ ਕੇ ਤੁਸੀਂ ਆਓ, ਅੱਗੇ ਅਸੀਂ ਛੱਤ ਬਣਾਉਣ ਅਸੀਂ ਆ ਖੜ੍ਹੇ ਹਾਂ ਇੱਥੇ ਮੈਦਾਨ ਦੇ ਵਿੱਚ। ਸੋ ਖਾਲਸਾ ਜੀ, ਇਸ ਤਰ੍ਹਾਂ ਫਿਰ ਹੁਣ ਅੱਗੇ ਸਿੰਘਾਂ ਦੇ ਮੇਲ ਹੋਣਗੇ, ਜੰਗ ਦੀ ਤਿਆਰੀ ਹੋਵੇਗੀ। ਜੋ ਸਰਹੰਦ ਦਾ ਮੈਦਾਨ ਹੈ, ਇਹ ਚੱਪੜਚਿੜੀ ਦੀ ਧਰਤੀ ਜੰਗੀ ਧਰਤੀ ਹੈ, ਇੱਥੇ ਫਿਰ ਜੰਗ ਹੋਵੇਗਾ। ਉਹ ਕਥਾ ਆਪਾਂ ਕੱਲ੍ਹ ਦੇ ਪ੍ਰਸੰਗਾਂ ਦੇ ਵਿੱਚ ਸਰਵਣ ਕਰਾਂਗੇ। ਸੋ ਭਾਈ, ਇਹ ਜੋ ਪ੍ਰਸੰਗ ਹਨ, ਇਹ ਦੁਬਾਰਾ ਕਰਨੇ ਪਏ ਨੇ। ਕਿਸੇ ਟੈਕਨੀਕਲ ਇਸ਼ੂ ਦੇ ਕਾਰਨ ਉਹ ਪੂਰੀ ਤਰ੍ਹਾਂ ਅਪਲੋਡ ਨਹੀਂ ਹੋਏ ਸੀ, ਉਹਦੀ ਆਵਾਜ਼ ਚੰਗੀ ਨਹੀਂ ਸੀ। ਉਹ ਸੰਗਤਾਂ ਨੇ ਬਾਰ-ਬਾਰ ਫੋਨ ਕਰਕੇ ਸਾਨੂੰ ਕਿਹਾ ਵੀ ਬਾਬਾ ਜੀ, ਇਹ ਪ੍ਰਸੰਗ ਫਿਰ ਲੜੀ ਅਧੂਰੀ ਰਹਿ ਜਾਵੇਗੀ। ਸੋ ਇਸ ਕਰਕੇ ਇਹ ਕਥਾ ਦੁਬਾਰਾ ਕਰਨੀ ਪਈ ਹੈ। ਸੋ ਭਾਈ, ਕਥਾ ਵਾਰਤਾ ਕਰਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ ਜੀ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਹੇ
ਗੋਬਿੰਦ ਹੇ ਗੋਪਾਲ, ਹੇ ਦਿਆਲ ਲਾਲ, ਪ੍ਰਾਣ ਨਾਥ ਨਾਥ ਸਕੇ, ਦੀਨ ਦਰਦ ਨਿਵਾਰ।
ਹੇ ਸਮਰੱਥ
ਅਗੰਮ ਪੂਰਨ ਮੋਹਿ ਮਇਆ ਧਾਰ।
ਅੰਧ ਕੂਪ
ਮਹਾ ਭਇਆ, ਨਾਨਕ ਪਾਰ ਉਤਾਰ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵਦੇ, ਵਾਹਿਗੁਰੂ ਪਾਰ ਉਤਾਰਨਹਾਰ।
ਵਾਹਿਗੁਰੂ ਨਾਮ ਜਹਾਜ ਹੈ,
ਚੜ੍ਹੇ ਸੋ ਉਤਰੇ ਪਾਰ।
ਜੋ ਸ਼ਰਧਾ ਕਰ ਸੇਵਦੇ,
ਵਾਹਿਗੁਰੂ ਪਾਰ ਉਤਾਰਨਹਾਰ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਬੰਦੀ ਛੋੜ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰਵਰ ਅਕਾਲ ਹੀ ਅਕਾਲ, ਦੇਗ ਤੇਗ ਫਤਿਹ। ਗੁਰਪੰਥ ਖਾਲਸੇ ਦੀ ਹਰ ਜ਼ੁਬਾਨ, ਹਰ ਮੈਦਾਨ, ਹਰ ਦੀਵਾਨ ਫਤਿਹ ਜੀ। ਖਾਲਸਾ ਜੀ, ਜੋ ਗੁਰੂ ਘਰ ਦੇ ਇਹ ਸਥਾਨ ਹਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ, ਭਾਈ 21 ਤਰੀਕ ਨੂੰ ਸਵੇਰੇ 11 ਵਜੇ ਤੋਂ ਲੈ ਕੇ ਆਪਣਾ 2 ਕੁ ਵਜੇ ਤੱਕ, 2-2.5 ਘੰਟੇ ਇੱਥੇ ਭਾਈ ਸੁਖਮਨੀ ਸਾਹਿਬ ਜੀ ਦੇ ਜਾਪ, ਬੰਦੀ ਛੋੜ ਦਿਵਸ ਦੇ ਤੇ ਦੀਵਾਲੀ ਦੇ ਮਹਾਤਮ ਨੂੰ ਮੁੱਖ ਰੱਖਦੇ ਹੋਏ ਗੁਰੂ ਘਰ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਣਗੇ। ਜਿਤਨੇ ਵੀ ਮਾਈ ਭਾਈ ਸੰਗਤਾਂ ਮੇਰੀ ਆਵਾਜ਼ ਸੁਣ ਰਹੀਆਂ ਨੇ, ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਭਾਈ, ਆਪ ਜੀ ਦੂਰੋਂ ਨੇੜਿਓਂ ਜ਼ਰੂਰ ਆ ਕੇ ਦਰਸ਼ਨ ਦਿਓ ਅਤੇ ਗੁਰੂ ਘਰ ਦੇ ਵਿੱਚ ਆ ਕੇ ਆਪਣਾ ਸਹਿਯੋਗ ਕਰੋ, ਸੋ ਆਪਣਾ ਜੀਵਨ ਸਫਲ ਕਰੋ। ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।